ਪਿੰਡਾ ਜੀ ਮੈਂ ਗੁਰਪ੍ਰੀਤ ਸਿੰਘ ਜੀ ਪਿੰਡ ਚੱਕੀ ਤੇ ਕੀ ਮਾਮਲਾ ਹੈ ਜਿਹੜਾ ਹਸਪਤਲ ਜੋ ਪਹੁੰਚੇ ਹਾਂ ਜੀ ਮਾਮਲਾ ਇਹ ਹੈ ਜੀ ਅੱਜ ਤੋਂ ਡੇਢ ਸਾਲ ਪਹਿਲਾਂ ਨਾ ਸਾਡੇ ਪਿੰਡ ਚਿੱਟੇ ਦਾ ਕਾਰੋਬਾਰ ਦਲਦਿਆਂ ਰਿਹਾ ਜੀ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਚਿੱਟੇ ਵਾਲਿਆਂ ਨੂੰ ਫੜਨਾ ਚਾਹਿਆ ਫੜੇ ਵੀ ਤੇ ਉਹਨਾਂ ਤੇ ਪਰਚਾ ਵੀ ਕਰਾਇਆ ਜਦੋਂ ਬੱਚਾ ਹੁਣ ਤੋਂ ਬਾਅਦ ਜ਼ਮਾਨਤ ਹੋ ਕੇ ਮਹੀਨੇ ਬਾਅਦ ਉਹ ਜੇਲ੍ਹ ਚੋਂ ਵਾਪਸ ਆਏ ਤਾਂ ਸਾਰੇ ਪਿੰਡ ਵਾਲਿਆਂ ਨੂੰ ਗੇਲਕਾਰੇ ਮਾਰਨ ਲੱਗੇ ਵੀ ਤੁਸੀਂ ਸਾਡਾ ਕੀ ਕਰ ਲਿਆ ਅਸੀਂ ਤਾਂ ਆ ਕੇ ਬਾਹਰ ਅਸੀਂ ਏਦਾਂ ਹੀ ਕੰਮ ਚਲਾਵਾਂਗੇ ਉਦੋਂ ਤੇ ਪੰਗੇ ਕਰਦੇ ਕਰਦੇ ਗੱਲ ਕੁਦਰਤੀ ਕਿਤੇ ਬ੍ਰਦਰ ਮੋਟਰ ਨੂੰ ਨੱਕਾਂ ਮੋੜ ਕੇ ਆ ਰਿਹਾ ਸੀਗਾ ਕੱਲਾ ਸੀਗਾ ਕਿ ਇਹਨਾਂ ਨੇ ਘੇਰ ਕੇ ਕੁੱਟਿਆ ਇਹ ਤੇ ਹੁਣ ਵੀ ਜਿੱਟ ਦਾ ਕਾਰੋਬਾਰ ਕਰਦੇ ਨੇ ਕਿ ਹੁਣ ਵੀ ਕਰਦੇ ਨੇ ਨਾਲ ਇਹਨਾਂ ਦੇ ਮੁੰਡਾ ਕੂਮਕਲਾਂ ਦਾ ਹੈ ਇੱਕ ਪੈਣੀ ਸਾਹਿਬ ਦਾ ਹੈ ਮੁੰਡਾ ਜੀ ਪਰ ਚਿੱਕੀ ਨਾਮ ਵਗੈਰਾ ਕੀ ਹੈ ਇਹਨਾਂ ਦੇ ਨਾਮ ਜਿਹੜਾ ਕੂਮਕਲਾਂ ਦਾ ਮੁੰਡਾ ਉਹਦਾ ਬਿੰਦੀ ਨਾਮ ਦੱਸ ਰਹੇ ਆ ਤੇ ਜਿਹੜਾ ਪੈਣੀ ਸਾਹਿਬ ਦਾ ਹੈ ਉਹਦਾ ਨਾਮ ਪਤਾ ਨਹੀਂ ਇਹ ਛੋਟੇ ਪਿੰਡ ਜਿਹੜੀ ਵਾਰਦਾਤ ਹੋਈ ਆ ਇਹ ਇਹੀ ਬੰਦੇ ਨੇ ਕੀਤੀ ਆ ਇਹਨਾਂ ਨੇ ਕੀਤੀ ਆ ਇਹ ਫੇਰ ਕੀ ਕਰ ਰਹੇ ਸੀ ਛੋਟੇ ਪਿੰਡ ਇਹ ਇਹਨਾਂ ਦਾ ਕੰਮ ਰੋਜ਼ ਪਿੰਡ ਆਉਂਦੇ ਜੀ ਇਸ ਕੰਮ ਨੂੰ ਵੇਚਣ ਲੈਣ ਦਾ ਜਿਹੜਾ ਸਾਹਬ ਸਿੰਘ ਦਾ ਜਵਾਈ ਆ ਇਹ ਜਿਹੜਾ ਹੈਗਾ ਨਿੱਕਾ ਮੁੰਡਾ ਪਿੰਦੀ ਇਹ ਰੋਜ਼ ਦੁਕਾਨ ਦਾ ਇੱਥੋਂ ਸਮਾਨ ਗਾਂਹਾਂ ਲੈ ਕੇ ਗਾਂਹਾਂ ਸਪਲਾਈ ਕਰਦੇ ਨੇ ਨਹੀਂ ਫਰਖ ਤੋਂ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਕਿ ਪੰਡਾ ਵੇchnਾ ਦਾ ਬੰਦ ਹੋ ਗਿਆ ਤੁਸੀਂ ਕਹਿ ਰਹੇ ਹੋ 1.5 ਸਾਲ ਤੋਂ ਕਾਰੋਬਾਰ ਚੱਲਦਾ ਹੈ ਤੁਹਾਡੇ ਸਾਹਮਣੇ ਹੈ ਸਾਰਾ ਕੋਈ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ ਅਸੀਂ ਤਾਂ ਇਹ ਹੀ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਰੋਕਿਆ ਜਾਵੇ ਨਸ਼ਾ ਵੇਚਣ ਤੋਂ ਤੇ ਪਿੰਡਾਂ ਦਾ ਇਨਸਾਫ ਦਵਾਇਆ ਜਾਵੇ ਕੋਈ ਵੀ ਕਰੇ ਪਣ ਦੀ ਕਾਰਵਾਈ ਕੀਤੀ ਜਾਵੇਗੀ। ਇਸ ਸਬੰਧ ਵਿੱਚ ਕੋਈ ਉਤਲਾਹ ਕੀਤੀ ਗਈ ਹੈ ਪੁਲਿਸ ਨੂੰ? ਬਿਲਕੁਲ ਕੀਤੀ ਗਈ ਹੈ ਜੀ। ਕੀ ਕਹਣਾ ਜੀ ਉਹ ਆਏ ਨੇ ਹੇ ਤੱਕ? ਨਹੀਂ ਹਾਲੇ ਨਹੀਂ ਆਏ ਹੁਣ ਤਾਂ ਵੀ ਫੋਨ ਕੀਤਾ ਸੀ ਕਹਿੰਦੇ ਆ ਰਹੇ ਆ ਜੀ। ਇਹ ਵਾਰਦਾਤ ਕਿੰਨੇ ਵਜੇ ਹੋਈ ਹੈ ਜੀ? ਕੱਲ ਪੌਣੇ 9 ਵਜੇ ਰਾਤੀਂ ਜੀ। ਕਿੰਨੀਆਂ ਕਿ ਸੱਟਾਂ ਲੱਗੀਆਂ ਜੀ? ਸੱਟਾਂ ਸਾਰਚ ਦੋ ਨੇ ਬਾਵਾ ਤੇ ਲੱਤਾਂ ਤੇ ਕਾਫੀ ਸੱਟਾਂ ਲੱਗੀਆਂ ਜੀ। ਜਿਨ੍ਹਾਂ ਦੇ ਸੱਟਾਂ ਲੱਗੇ ਥੋੜੇ ਕੀ ਲੱਦੇ ਜੀ? ਮੇਰੇ ਬ੍ਰਦਰ ਨੇ ਵੱਡੇ ਜੀ ਜਿਸ ਦਾ ਤਾਂ ਪਿਆਰ ਵੀ ਯੂਜ਼ ਕੀਤਾ ਸੀ। ਹਾਂ ਜੀ ਸਾਈਕਲ ਦੀ ਗਰਾਰੀ ਨਾਲ ਪਿਸਤਲ ਵੀ ਸੀਗਾ ਇੱਕ ਜੀ। ਥੋੜਾ ਬੁਕਸ਼ੂ ਵੀ ਸੀਗਾ ਕਿੰਨੇ ਮਤਲਬ ਦੇਸੀ ਘਟਾ ਕਿੰਨੇ ਬੰਦੇ ਸੀਗੇ ਜੀ ਉਹ ਤਿੰਨ ਜੀ ਤਿੰਨ ਕੀ ਕੀ ਨਾਮ ਹੋਣਦੇ ਮਾੜਾ ਦੱਸਿਓ ਇੱਕ ਸਾਹਬ ਸਿੰਘ ਆ ਇੱਕ ਬਿੰਦੀ ਆ ਤੀਜਾ ਨਾਮ ਮੈਨੂੰ ਪਤਾ ਨਹੀਂ ਜਿਹੜਾ ਪਿੰਡ ਵਾਲਾ ਇਸ ਤਰੰਜੀਤ ਦਾ ਮੇਨ ਕਾਰਨ ਆ ਜਿਹੜਾ ਵੀ ਪਿੰਡ ਵਾਲਿਆਂ ਨੇ ਚਿਟਾ ਵੇਚਣ ਨੂੰ ਰੋਕਣ ਦੇ ਪੂਰੇ ਪੂਰੇ ਪਿੰਡ ਵਾਲਿਆਂ ਨੇ ਇਕੱਠਾ ਕਰਕੇ ਉਹਨਾਂ ਨੂੰ ਰੋਕਿਆ ਸੀ ਤੇ ਬਲਛਾ ਵੀ ਸਾਰੇ ਪਿੰਡਾਂ ਨੂੰ ਖੜਕੇ ਕਰਾਇਆ ਸੀ ਉਹਾਂ ਦੇ ਉਸ ਤੋਂ ਬਾਅਦ ਪਿੰਡ ਵਾਲਿਆਂ ਨੇ ਉਹਨਾਂ ਨੂੰ ਇਹ ਵੀ ਕਿਹਾ ਵੀ ਤੁਸੀਂ ਸਾਰੇ ਇਹ ਕੰਮ ਛੱਡ ਦਿਓ ਵੀ ਜਿੰਨਾ ਖਰਚ ਆਊਗਾ ਸਾਰਾ ਤੁਹਾਡੇ ਪਿੰਡ ਕਰੂਗਾ ਵੀ ਤੁਸੀਂ ਆਪਣਾ ਘਰੇ ਬੈ ਕੇ ਰੋਟੀ ਖਾਓ ਬਾਦਾਮ ਦੁੱਧ ਜੋ ਮਰਜ਼ੀ ਲਓ ਵੀ ਚਿਟਾ ਵੇਚਣਾ ਵੀ ਬੰਦ ਕਰ ਦੋ ਤੇ ਲੈਣਾ ਵੀ ਬੰਦ ਕਰ ਦੋ ਪਰ ਇਹਨਾਂ ਦੀ ਪਿੰਡਾਂ ਦੀ ਇੱਕ ਵੀ ਨਹੀਂ ਸੁਣੇ ਹੁਣ ਚੱਲ ਰਿਹਾ ਹਜੇ ਵੀ ਕੰਮ ਹਾਂਜੀ ਹਲੇ ਵੀ ਚੱਲ ਰਿਹਾ ਸੀ ਨਾਲ ਖੜਿਆ ਸੀ ਨਾ ਉਦੋਂ ਵੀ ਇਹਨੇ ਕਿਸੇ ਪੁਲਸ ਅਫਸਰ ਦਾ ਨਾਮ ਲਿਆ ਸੀ ਬੀਸੀਆਈਏ ਦਾ ਕੋਈ ਬੰਦਾ ਮੇਰੇ ਨਾਲ ਉਹਨੂੰ ਫੋਨ ਵੀ ਕੀਤਾ ਸੀ ਜਾਨੇ ਉਹਦੀ ਰਿਕਾਰਡਿੰਗਾਂ ਵੀ ਸਾਡੇ ਕੋਲ ਦੀਆਂ ਪੁਰਾਣੀਆਂ ਵੀਡੀਓਜ਼ ਦੀ ਰਿਕਾਰਡਿੰਗ ਸਾਡੇ ਕੋਲ ਗਈਆਂ ਮੈਂ ਅੱਜ ਭਗਵਾਨ ਦਮਨ ਜੀ ਨੇ ਇੱਕ ਐਪ ਸ਼ੁਰੂ ਕੀਤੀ ਆ ਵੀ ਨਸ਼ਾ ਵੇਚਣ ਦੱਸਣ ਵੇਚਣਾ ਇਹਨੂੰ ਅਸੀਂ ਫੜਾਂਗੇ ਮੈਂ ਉਸ ਨੂੰ ਕਮੈਂਟ ਕਰਿਆ ਵੀ ਮੈਂ 2 ਸਾਲ ਪਹਿਲਾਂ ਅੰਦਰ ਸਾ ਵੇਚਣਾਂ ਦਾ ਨੰਬਰ ਜਾਰੀ ਕੀਤਾ ਸੀ ਨਾਂ ਦੱਸਿਆ ਸੀ ਉਹਦਾ ਤਾਂ ਹੁ ਵੀ ਨਾਮ ਦੱਸਣ ਦੇ ਨਾਲ ਮੈਂ ਅੱਜ ਮੈਂ ਅੱਜ ਆਪਣਾ ਨਾਮ ਨੰਬਰ ਸਾਰਾ ਕੁਝ ਮੈਂਸ਼ਨ ਕੀਤਾ ਕਮੈਂਟ ਦੇ ਕਮੈਂਟ ਬਾਕਸ ਦੇ ਵਿੱਚ ਉਹ ਪੰਜਾਬ ਟੀਵੀ ਨੇ ਸ਼ਾਇਦ ਖਬਰ ਚਲਾਈ ਆ ਉਹਦੇ ਨੀਚੇ ਮੈਂ ਆਪਣਾ ਨਾਮ ਨੰਬਰ ਸਾਰਾ ਕੁਝ ਕਮੈਂਟ ਕੀਤਾ ਪਰ ਹਾਲ ਤੱਕ ਮੈਨੂੰ ਕੁਛ ਨਾ ਕੁਝ ਜਵਾਬ ਨਹੀਂ ਆਇਆ ਵੀ ਹਾਂ ਦੱਸੋ ਕੀ ਬਰਾਦ ਹੈ ਜਿਹੜਾ ਪ੍ਰਿੰਟਰੀ ਚੱਕੀ ਤੇ ਚਲਾਈ ਆ ਉਹ ਕੀ ਮਾਮਲਾ ਝਗੜਾ ਹੋਇਆ ਰਾਜ ਜੀ ਅਜੇ ਇਨਫਾਰਮੇਸ਼ਨ ਸਾਨੂੰ ਆਈ ਆ ਵੀ ਬੰਦਾ ਇੱਕ ਭਵਿੰਦਰ ਸਿੰਘ ਦਾਖਲਾ ਸਿਵਲ ਹਸਪੀਟਲ ਹਾਂਜੀ ਉਹਦੇ ਵਿੱਚ ਉਹਦੇ ਪਰਵਾਹ ਕੇ ਮੈਂਬਰ ਕਹਿ ਰਿਹਾ ਵੀ ਜਿਹੜਾ ਤੁਸੀਂ ਕੋਈ ਦਸਾ ਵੀ ਜਿਹੜਾ ਫੜਿਆ ਸੀਗਾ 2-3 ਮਿੰਟ ਪਹਿਲਾਂ ਉਹਦੇ ਕਰਕੇ ਰਜਿਸਟਰ ਕਰਨ ਦਾ ਸੌਦਾ ਪਟਿਆ ਗਿਆ ਉਹ ਅਸੀਂ ਕਸਟਮਰ ਦਾ ਪਟਿਆ ਨਹੀਂ 2022 ਦੇ ਵਿੱਚ ਜਿਹਦਾ ਝਗੜਾ ਹੋਇਆ ਸਾਹਬ ਸਿੰਘ ਉਹਦੇ ਲੜਕੇ ਦੇ ਖਿਲਾਫ ਜ਼ਰੂਰ ਮੁਕੱਦਮਾ ਅੰਦਰਜਾ ਗਿਆ ਸੀ ਸਾਡੇ ਕੋਲ ਸੁਖਪ੍ਰੀਤ ਉਹਦਾ ਲੜਕੇ ਦਾ ਨਾਮ ਨਹੀਂ ਉਹਦੇ ਖਿਲਾਫ ਪਰਚਾ ਦਿੱਤਾ ਸੀ ਕਾਰਵਾਈ ਕੀਤੀ ਗਈ ਸੀ ਇਸ ਪਿੰਡ ਵਿੱਚ ਜਿਵੇਂ ਕੋਈ ਤਾ ਕੋਈ ਸ਼ਿਕਾਇਤ ਜਾਂ ਕੋਈ ਕਾਰਵਾਈ ਹੋ ਰਹੀ ਹੈ ਕੋਈ ਬਿਲਕੁਲ ਨਹੀਂ ਜੀ ਹੁਣ ਤਾਜਾ ਜਿਹੜੀ ਸਥਿਤੀ ਆ ਇਸ ਪਿੰਡ ਦੀ ਕੋਈ ਸ਼ਿਕਵਾ ਸ਼ਿਕਾਇਤ ਹੈ ਨਹੀਂ ਜੀ ਨਹੀਂ ਇਹਨਾਂ ਬੰਦੇ ਦੇ ਖਿਲਾਫ ਨਾ ਹੀ ਕਿਸੇ ਹੋਰ ਕਿਸੇ ਬੰਦੇ ਦੇ ਖਿਲਾਫ ਆ ਮੇ ਕੋਈ ਨਸ਼ਾ ਇੱਥੇ ਵਿਕ ਰਿਹਾ ਜਾਂ ਕੋਈ ਇਦਾਂ ਦਾ ਗਰੋ ਹੋਵੇ ਜਾਂ ਇਦਾਂ ਨਹੀਂ ਕੋਈ ਹਵਾ ਹੋਵੇ ਜੀ। ਜੀ ਕੀ ਕੀ ਕਾਨੂੰਨੀ ਕਾਰਵਾਈ ਕਰਦੇ ਜੋ ਸਟੇਟਮੈਂਟ ਦੇਊਗਾ ਜੀ ਭਵਿੰਦਰ ਸਿੰਘ ਉਹਦੇ ਉੱਤੇ ਕਾਨੂੰਨੀ ਕਾਰਵਾਈ ਕਰਾਂਗੇ। ਕੋਈ ਬੰਦਾ ਲੈ ਫੜਿਆ ਤਾਂ ਨਹੀਂ ਹੈਗਾ ਜੀ ਇਸ ਵਾਰ। ਜੀ ਨਹੀਂ। ਇਹਦਾ ਸਟੇਟਮੈਂਟ ਦੇਣੀ ਹੈ। ਉਹਨਾਂ ਨੇ ਸਟੇਟਮੈਂਟ ਤੋਂ ਬਾਅਦ ਅੱਗੇ ਕਾਰਵਾਈ ਹੋਣੀ ਹੈ। ਉਸ ਸਮਾਹ ਦਾ ਕੋਈ ਮਾਮਲਾ ਕਿਸ ਤਰ੍ਹਾਂ ਹੋਇਆ ਹੈ? ਉਹ ਵੀ ਸਟੇਟਮੈਂਟ ਤੋਂ ਬਾਅਦ ਹੋਊਗਾ ਜੀ। ਨੰਦਾ ਜੀ ਦੱਸੋ। ਹਾਂ ਜੀ ਡਾਕਟਰ ਲਖਦੀਪ ਜੀ। ਜੋ ਕਿ ਮਲਾਈਡਰ ਦਾ ਕੇਸ ਹੈ ਮੱਛoare ਦਾ ਹਾਂਜੀ ਇਹ ਰਾਤੀ ਆਇਆ ਸੀ ਤੇ ਡਾਕਟਰ ਮੰਨਤੀ ਜੀ ਦੇ ਡਿਊਟੀ ਚ ਉਹ ਲੈ ਡਿਊਟੀ ਚ ਆਇਆ ਸੀ ਗੋਪਿੰਦਰ ਸਿੰਘ ਜੀ ਸਲਾਹ ਅਫਸਰ ਸਾਹਿਬ ਤੇ ਸ਼ੱਕੀ ਬੈਂਡਸ ਮੱਛoare ਤੋਂ ਤੇ ਇਹਨਾਂ ਦੇ ਸੱਟਾ ਸੱਟਾ ਲੱਗੇ ਹੋਏ ਆ ਬਾਕੀ ਐਕਸ-ਰੇ ਹੋ ਗਿਆ ਰੋਕਾ ਚਲੇ ਗਿਆ ਤੇ ਜੋ ਰਿਪੋਰਟ ਆਏਗੀ ਉਹਦੇ ਅਕੋਰਡਿੰਗ ਕਰ ਦਿੰਦੇ ਐਕਸ ਸੱਟਾਂ ਕਿੰਨੇ ਗਹਿਗੀਆਂ ਜੀ ਤੇ ਠੀਕ ਹੀ ਰੱਖਿਆ ਜਾਂ ਲੈ ਫਿਰ ਵਾਰਾ ਕਿਤਾ ਇਸ ਨਾਲ ਦੇਖੀਏ ਰਾਤ ਆਲਾ ਸ਼ਬਦ ਹੈ ਕਿ ਜਿਹੜੀ ਸਾਡੇ ਜਿਹੜੀ ਮੈਂ ਦੇਖਿਆ ਹੈ 3-4 ਸੱਤੇ ਹੈ ਤੇ ਉਹਦਾ ਵੀਰ ਦਾ ਪਰਚੇ ਚ ਪਾਇਆ ਹੈ